ਹੋਰ ਬਾਬੇ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆਪਾਂ ਅੱਜ ਦਾ ਨਵਾਂ ਬਲੌਗ। ਤੇ ਹੁਣ ਚੱਲਦੇ ਹਾਂ ਆਪਾਂ, ਉੱਥੇ ਹੀ ਪਿਆ ਹੋਣਾ। ਤੇ ਮਸ਼ੀਨ ਲਵੇ ਸਮਾਨ ਛੱਪਾ ਲੈ ਕੇ, ਮਿਸਤਰੀ ਕਹਿੰਦਾ ਸਮਾਨ ਛੱਪਾ ਰੱਖਣਾ, ਕਟਰ ਦਾ ਕੰਮ ਕਰਾਈ ਨਿੱਕੀ ਮੈਡਮ ਦਾ। ਕਣਕ ਕੁਣਕ ਪਾ ਕੇ ਢੋਲ ਕਰਤਾ ਪੈਕ। ਤੇ ਚੱਲਣਾ ਯਾਰ, ਇਹ ਐਸੇ ਦਾ ਰੰਗ ਹਲੇ ਐਂ ਪਿਆ, ਲੈਤਾ ਰੰਗ ਕਰਾਇਆ ਨਹੀਂ ਗਿਆ। ਲੈ ਬਾਬੇ, ਉਹ ਪਹੁੰਚ ਗਏ ਮਸ਼ੀਨ ਕੋਲ, ਕਟਰ ਦਾ ਕੰਮ ਹੋ ਗਿਆ ਸਾਰਾ ਓਕੇ। ਪਾਈਪਾਂ ਪੂਪਾਂ ਸਾਰੀਆਂ ਪਾ ਦਿੱਤੀਆਂ ਕਰਾਂ। ਆਹ ਖੋਲ ਰੱਖਿਆ ਹੁਣ ਬੁਸ਼ ਬਾਸ਼ ਜਿਹੜੇ ਕਿੰਗ ਪਿੰਨ ਵਾਲੇ ਸਾਰਾ ਕੁਝ ਕਰਾਉਣ ਵਾਲਾ ਸਾਰਾ ਕਰਕੇ ਨਿਬੇੜ ਕੇ ਫੇਰ ਲਿਆਉਣੇ ਚੱਕ ਕੇ। ਉਸ ਤੋਂ ਬਾਅਦ 4x4, 4x4 fit ਕਰਾਉਣਾ ਇਹਦੇ ਹਿੱਸਾ। ਆਹ ਸਾਰਾ ਖੋਲ ਰੱਖਿਆ, ਹੁਣ ਚੱਕ ਕੇ 4x4 ਲਿਆਉਣੇ ਆ ਉੱਥੇ। ਆਹ ਕਰਤਾ ਬੈਲਟ ਜਿਹੜਾ ਉਖੜ ਗਿਆ ਸੀ ਸਾਰਾ। ਲੈ ਬਾਬੇ, ਆਹ ਕੁਛ ਆਉਂਦੀ ਨਹੀਂ ਹੈਗੀ, ਆਹ ਹੁਣ ਮੋੜ ਦਾਂਗੇ ਤੇ ਦੂਜੇ ਲਿਆਉਣੇ ਆ, ਉਹ ਹੋਰ ਮੰਗਾ ਲਏ। ਚੱਲ ਉਰੋਂ ਜਾਖਲ ਤੋਂ। ਆਹ ਹਿੱਸੇ ਦਾ ਕੰਮ ਰਹਿ ਗਿਆ ਕੱਲਾ, ਕਟਰ ਦਾ ਲਗਭਗ ਸਾਰਾ ਕੰਪਲੀਟ ਹੋ ਗਿਆ।
ਹਾਂਜੀ।
ਤੇ ਇੱਕ ਸਕੰਜੇ ਦਾ ਜੱਬ ਮੰਗਾਉਣੇ ਆ, ਐਤਕੀ ਮਿਸਤਰੀ ਨਾਲ ਕਰਦਾ ਗੱਲ, ਸਕੰਜਾ ਲੈ ਕੇ ਜਾਂਦੇ ਯਾਰ, ਬਾਹਲਾ ਬਦੀਨ ਹੁੰਦਾ। ਆਹ ਪਟਾ ਦਾਂਗੇ ਟੂਟੀ ਦਾ ਭਰਾ, ਇਹ ਹੋਰ ਚਲਾ ਦਾਂਗੇ। ਲੈ ਬਾਬੇ, ਕੰਮ ਧੰਦਾ ਨਿਬੜ ਗਿਆ, ਮਿਸਤਰੀ ਨੂੰ ਫੜਾਇਆ ਸੀ ਸਮਾਨ। ਤੇ ਹੁਣ ਬਾਬੇ, ਉਹ ਮੌਸਮ ਤਾਂ ਹੋ ਗਿਆ ਥੋੜਾ ਜਿਹਾ ਖਰਾਬ, ਪਰ ਹੁਣ ਲੈਣ ਚੱਲੇ ਆਪਾਂ 4x4। ਤੇ 4x4 ਲਿਆਉਣੇ ਚੱਕ ਕੇ, ਟਰਾਲੀ ਟੂਲੀ ਪਾਈ ਖੜੀ ਆ ਤੇ ਚੱਲਦੇ ਆ, ਪੁੱਛਦੇ ਆ। ਤਿਆਰ ਹੈ ਐਡੀ? ਹੈਂ? ਚੱਲ। ਲੈ ਬਾਬੇ, ਆਪਾਂ ਪਹੁੰਚ ਗਏ ਸੀ ਪਿੰਡ ਇੱਥੇ ਤੇ ਆਪਾਂ ਪਹਿਲਾਂ ਆ ਗਏ ਆਪਣੇ ਬਾਈ ਕੋਲ, ਬਾਹਰੋਂ ਆਇਆ ਸੀ ਇਹ। ਹੋਰ ਸਰ?
ਠੀਕ ਹੈ ਯਾਰ।
ਇਹ ਤੁਸੀਂ ਉਹੀ ਆ ਜਿਹੜਾ ਵੀਡੀਓ ਕਾਲ ਤੇ ਦੇਖਿਆ ਕਰਦੇ ਤੇ ਬਾਹਰ ਜਾ ਰਿਹਾ ਸੀ ਤੇ ਹੁਣ ਆ ਗਿਆ। ਹੁਣ ਕਿਵੇਂ ਲੱਗ ਰਿਹਾ ਤੈਨੂੰ ਬਾਹਰੋਂ ਆ ਕੇ?
ਵਧੀਆ, ਦਿਹਾੜੀ ਕਰਕੇ ਆ ਗਏ ਉੱਥੋਂ।
ਹੈਂ?
ਵਧੀਆ ਲੱਗ ਰਿਹਾ ਉਰੇ।
ਵਧੀਆ ਲੱਗ ਰਿਹਾ।
ਨਜ਼ਾਰੇ ਲੈਂਦੇ ਹੁਣ।
ਤੇ ਲੈ ਬਾਬੇ, ਆਪਾਂ ਮਾਨਸਾ ਕੋਲ ਪਹੁੰਚ ਗਏ, ਇੱਥੋਂ ਲੈਤਾ ਸੀ ਆਪਾਂ 4x4 ਤੇ ਹੁਣ ਲੈਣ ਚੱਲੇ 4x4 ਤੇ ਮਿਲਦੇ ਆ ਜਾ ਕੇ ਬਾਈ ਦੇ ਘਰੇ। ਲੈ ਬਾਬਿਓ, ਆਹ ਤੀ ਹਿੱਸਾ ਜਿਹੜਾ ਲਿਆ। ਹੋਰ ਸਰ, ਆਹ ਮੁੰਡੇ ਨੂੰ ਤੁਸੀਂ ਜਾਣਦੇ ਹੋਣੇ। ਹੂੰ।
ਉੱਚਾ ਚੱਕ। ਆ ਪਿੱਛੇ ਕਰਾਂਗੇ ਆਪਾਂ ਇਹਨੂੰ। ਇਹ ਟਾਇਰ ਖੋਲ ਕੇ, ਟਾਇਰ ਦੋਨੇ ਖੋਲ ਕੇ ਵਿੱਚ ਧਰ।
ਲੈ ਬਾਬੇ, ਹਿੱਸਾ ਟਿਕਿਆ ਨਹੀਂ ਕਰਕੇ ਟਰਾਲੀ ਫਿਰ ਆ ਟਰੈਕਟਰ ਪਿੱਛੇ ਪਾ ਲਈ। ਇਹ ਧਰਾਂਗੇ ਹਿੱਸਾ ਨੀਵਾਂ ਕਰਕੇ ਇਸ ਨੂੰ।
ਅਸੀਂ ਧਰਨ ਆਏ ਹੋਏ ਸੀ ਹਿੱਸਾ। ਇਹਦੇ ਕੱਟ ਕੇ ਬਾਅਦ ਚੋਂ ਲਾ ਦੂਗਾ ਨਾ ਖੋਲ ਕੇ।
ਲੈ ਬਾਬੇ, ਹਿੱਸਾ ਧਰ ਲਿਆ। ਹੁਣ ਲੈ ਕੇ ਆ ਸਾਰਾ ਸਮਾਨ ਇਹਦਾ। ਹੁਣ ਚੱਲਦੇ ਆ ਪਿੰਡ ਨੂੰ। ਲੈ ਬਾਬੇ, ਪਹੁੰਚ ਗਏ ਸੀ ਹਿੱਸਾ ਲੈ ਕੇ ਤੇ ਹੁਣ ਲਵਾਉਣੇ ਆ ਹਿੱਸਾ ਤੇ ਤਾਰਦੇ ਆ ਚੱਲ ਹਿੱਸੇ ਨੂੰ, ਉਦੋਂ ਬਾਅਦ ਫਿਰ ਕਰਾਉਣੇ ਆ ਫਿੱਟ ਪਟਈਆ। ਆ ਸਾਰਾ ਸਿੱਧਾ ਪੱਤਾ ਇਹਦਾ ਪਿਆ, ਐਤਕੀ ਚਲਾਉਣੇ ਆ ਫਿਰ ਮੱਕੀ ਤੇ ਲਾ ਕੇ 4x4। ਤਾਰਦੇ ਆ ਇਹਨੂੰ, ਟਰੈਕਟਰ ਕੱਢ ਲਈਏ ਬਾਹਰ ਕੇ ਨਾ। ਲੈ ਬਾਬੇ, ਇੱਧਰਲਾ ਹਿੱਸਾ ਵੀ ਆ ਵੀ ਕਰਤਾ ਕੰਪਲੀਟ ਸਾਰਾ, ਬੁਸ਼ ਬਾਸ਼ ਪਾ ਤੇ ਓਕੇ ਕਿੰਗ ਪਿੰਨ। ਲੈ ਬਾਬੇ, ਹੁਣ ਹਿੱਸਾ ਤਾਰਦੇ ਆ। ਆ ਲਾ ਲਈ ਗੈਂਡ ਵੀ ਜੀ, ਗੈਂਡ ਕੁੱਕੀ ਜੀ। ਐਦੂ ਬਾਅਦ ਤਾਰਦੇ ਆ ਹਿੱਸਾ, ਤਾਰ ਕੇ ਕਰਾਉਣੇ ਫਿੱਟ ਫੁੱਟ ਜੀ। ਦੇਖਦੇ ਆ ਫਿਰ 23 ਮਾਡਲ ਦੇ ਲਾਈਏ ਕਿ ਇਹਦੇ ਲਾਈਏ। 23 ਮਾਡਲ ਵੀ ਲਿਆਉਣੇ ਅੱਜ ਛੇੜ ਕੇ, ਉਹ ਉੱਥੇ ਖੜੀ ਆ ਬਾਬੇ ਕੋਲ। ਤੇ ਕਰਦੇ ਆ ਸੈਟਿੰਗ, ਲਾਉਣੇ ਕੀ ਬਣਦੀ ਆ। ਕਾਟਰ ਕੂਟਰ ਦਾ ਕੰਮ ਹੋ ਗਿਆ ਓਕੇ, ਆ ਵੀ ਹੋਇਆ ਪਿਆ ਹਿੱਸੇ ਦਾ ਕੰਮ। ਕਰਾ ਕੇ ਇਹਨੂੰ ਫਿੱਟ, ਹਿੱਸੇ ਨੂੰ ਤਾਰ ਦਾਂਗੇ। ਇੱਕ ਹਿੱਸਾ ਹਲੇ ਹੋਰ ਲੈ ਰੱਖਿਆ, ਉਹ ਆਈ ਜਾਂਦਾ।